ਆ ਆਪਾਂ ਖੜੇ ਆ ਜੀ ਸੂਏ ਕੋਲੇ, ਪਿੰਡ ਬਲਾਸਪੁਰ। ਬੱਕਰੀਆਂ ਤੇ ਆਹ ਭੇਡਾਂ ਦਾ ਇੱਜੜ ਇੱਥੇ ਸੀਗਾ, ਆਰਾਮ ਕਰ ਰਹੇ ਆ ਦੁਪਹਿਰੇ। ਇਹ ਆਪਾਂ ਕਰਦੇ ਆ ਨਾ ਬਾਈਆਂ ਨਾਲ ਗੱਲਬਾਤ। ਬਾਈ, ਜਿਹੜਾ ਆਹ ਭੇਡ ਦਾ ਦੁੱਧ ਕਹਿੰਦੇ ਹੁੰਦੇ ਆ ਬਹੁਤ ਚੰਗਾ ਹੁੰਦਾ ਤੇ ਬੱਕਰੀ ਦਾ ਨਾ।
ਹਾਂਜੀ।
ਭੇਡ ਦੇ ਦੁੱਧ 'ਚ ਕੀ ਗੁਣ ਹੁੰਦੇ ਇਹਦੇ 'ਚ?
ਇਹ ਕੋਈ ਨਿੱਕਾ ਬੱਚਾ ਮਿੱਟੀ ਖਾਂਦਾ ਹੋਵੇ, ਉਹਨੂੰ ਪਿਆਇਆ ਜਾਵੇ, ਮਿੱਟੀ ਖਾਣੋਂ ਵੀ ਹਟ ਜਾਂਦਾ ਜੀ।
ਅੱਛਾ।
ਹਾਂ, ਤੇ ਸਿਰ 'ਚ ਕਰ ਕੁਰਾ, ਇੱਕ ਦੋ ਵਾਰਾਂ ਨਹਾ ਲਾ, ਉਹ ਵੀ ਕਰ ਵੀ ਹਟ ਜਾਂਦੀ ਹੈ।
ਤੇ ਫਿਰ ਇਹਦਾ ਦੁੱਧ ਆ ਜਿਹੜਾ ਵਿਕ ਬੁੱਕ ਵੀ ਜਾਂਦਾ ਭੇਡ ਦਾ ਜੀ?
ਵਿੱਚ ਹੀ ਆ ਬੱਕਰੀਆਂ ਬੁੱਕਰੀਆਂ ਦੇ ਚੋ ਕੇ ਬੰਦੇ ਕਈ ਤਾਂ ਪਾ ਦਿੰਦੇ ਆ।
ਇਹ ਤਾਂ ਨਿਕਲਦੇ ਦੁੱਧ ਥੋੜਾ ਹੋਊ ਇਹਨਾਂ ਦਾ ਨਾ।
ਹਾਂ, ਚੁਟਕੀਆਂ ਨਾਲ ਚੋਣਾ ਪੈਂਦਾ।
ਚੁਟਕੀਆਂ ਨਾਲ ਚੋਣਾ ਪੈਂਦਾ, ਹਾਂ।
ਠੀਕ ਆ।
ਤੇ ਬੱਕਰੀ ਦਾ ਪਤਾ ਹੀ ਜਿਵੇਂ ਸੈੱਲ ਸੁੱਲ ਪੂਰੇ ਕਰਨ ਵਾਸਤੇ ਹੁੰਦਾ ਨਾ।
ਹਾਂਜੀ, ਹਾਂਜੀ।
ਹੋਰ ਕੀ ਕੀ ਫਾਇਦਾ ਹੁੰਦਾ ਇਹਦਾ?
ਪੂਰੇ ਜੀ ਤੱਤ ਇਹਨਾਂ ਦੇ ਦੁੱਧ 'ਚ ਤਾਂ ਬੱਕਰੀ ਦੇ ਵਧ ਗਿਆ ਜੀ।
ਹਾਂ।
ਚੰਗੀ ਚੀਜ਼ ਖਾਣੀ ਹੈ ਜਿਹਨੇ ਟੂਸਾ।
ਹਾਂ, ਪੱਤੇ ਖਾਣੇ ਨੇ।
ਹਾਂਜੀ, ਹਾਂਜੀ।
ਲਓ ਜੀ ਇੱਧਰ।
ਤੇ ਇਹ ਫਿਰ ਤੁਸੀਂ ਕਿੰਨੇ ਵਜੇ ਘਰੋਂ ਨਿਕਲਦੇ ਹੁੰਦੇ ਲੈ ਕੇ?
ਅਸੀਂ 10-11 ਵਜੇ ਤੁਰ ਪੈਂਦੇ ਹਾਂ।
ਤੇ ਦੁਪਹਿਰਾ ਮਤਲਬ ਇੱਥੇ ਕੱਟਦੇ ਆ ਗਿਆ ਨਾ ਡੇਲੀ?
3 ਵੱਜਦੇ ਤੇ 4 ਵੱਜ ਜਾਂਦੇ ਆ, ਗਰਮੀ 'ਚ ਤਾਂ 4 ਵਜੇ ਉਠਾਉਂਦੇ ਆ।
ਅੱਛਾ।
ਤੇ ਆਥਣੇ 7 ਵਜੇ ਜਾਂਦੇ।
4 ਵਜੇ ਤੋਂ ਬਾਅਦ ਫੇਰ ਚਰਾਉਣ ਲੈ ਜਾਂਦੇ ਦੁਬਾਰਾ?
ਹਾਂਜੀ।
4 ਵਜੇ ਤੋਂ 7 ਵਜੇ ਤੱਕ।
ਹਾਂ।
ਫਿਰ ਇਹ ਆਪਦੇ ਆਪਦੇ ਬਾੜਿਆਂ 'ਚ ਮਤਲਬ ਚਲੇ ਜਾਂਦੀਆਂ।
ਹਾਂਜੀ, ਹਾਂਜੀ।
ਠੀਕ ਆ। ਤੇ ਜਿਹੜਾ ਇਹਨਾਂ ਦਾ ਚੋਣ ਦਾ ਕੰਮ ਹੁੰਦਾ, ਕਦੋਂ ਚੋਣੇ ਆ ਫਿਰ ਇਹਨਾਂ ਨੂੰ? ਸਵੇਰ ਵੇਲੇ?
ਸ਼ਾਮ ਹੀ ਜੀ।
ਸੁਬਾਹ ਸ਼ਾਮ ਦੋ ਟਾਈਮ?
ਹਾਂਜੀ।
ਤੇ ਇੱਥੇ ਜਿਵੇਂ ਹੁਣ ਦਿਨੇ ਤੁਸੀਂ ਚਾਹ ਚੂਹ ਧਰਨੀ ਆ, ਉਦੋਂ ਵੀ ਚੋ ਲੈਣੇ?
ਹਾਂਜੀ, ਹਾਂਜੀ। ਜਦੋਂ ਆਏ ਤਾਂ ਜਦੋਂ ਮਰਜ਼ੀ ਚੋ ਲਾ, ਜੇ ਕੋਈ ਤੇਰੇ ਵਰਗਾ ਯਾਰ ਮਿੱਤਰ ਆ ਗਿਆ ਦੇਣਾ ਕਿਸੇ ਨੂੰ, ਉਦੋਂ ਵੀ ਚੋਇਆ ਜਾਂਦਾ ਜੀ।
ਠੀਕ ਆ।
ਉਹ ਮੱਝ ਗਾਂ ਵਾਲਾ ਕੰਮ ਨੇ ਵੀ ਟਾਈਮ ਤੇ ਹੀ ਮਿਲੂਗੀ।
ਨਾ ਇਹਨੇ ਛੜ ਮਾਰ
ਮਹਿੰਗਾ ਹੁੰਦਾ ਦੁੱਧ ਇਹਦਾ?
ਦੁੱਧ ਜੀ ਵਿੱਚ ਤਾਂ 1000 ਰੁਪਏ ਕਿਲੋ ਵੀ ਵੇਚੀ ਜਾਂਦੇ, ਆਪਾਂ ਤਾਂ 50 ਕੁ ਰੁਪਏ ਕਿਲੋ ਹੀ ਦਿੰਦੇ।
ਠੀਕ ਆ।
ਅੱਛਾ। ਠੀਕ ਆ। ਤੇ ਕਿਹੜੀ ਕਿਹੜੀ ਨਸਲ ਦੀਆਂ ਆਪਣੇ ਕੋਲੇ ਬੱਕਰੀਆਂ?
ਅੰਬਰਸਰੀ ਤੇ ਬੀਟਲ।
ਅੱਛਾ।
ਤੇ ਯਾਨੀ ਕਿ ਬੀਟਲ ਇੱਕ ਨੰਬਰ ਤੇ ਆਉਂਦੀ ਹੈ ਕਿ ਅੰਮ੍ਰਿਤਸਰੀ?
ਹਾਂ, ਹਾਂ, ਅੰਬਰਸਰੀ ਜਾਣੀ ਦੀ ਬੀਟਲ ਨਾਲੋਂ ਵੀ ਤਾਂ।
ਪਹਿਲਾਂ ਬੀਟਲ ਜ਼ਿਆਦਾ ਹੁੰਦੀ ਸੀ ਨਾ?
ਹਾਂ ਜੀ, ਹਾਂ।
ਤੇ ਬੀਟਲ ਇਹਨਾਂ 'ਚ ਕਿਹੜੀ ਆ? ਮਾੜਾ ਜਿਹਾ ਕਰਾਓ ਸਾਨੂੰ
ਬੀਟਲ ਆ, ਬੀਟਲ ਹੈ ਜਿਨ੍ਹਾਂ ਦੇ ਮਗਰ ਨੂੰ ਸਿੰਗ ਆ ਜੀ।
ਮਗਰ ਨੂੰ ਸਿੰਗ ਆ ਬੀਟਲ। ਤੇ ਜਿਹੜੀ ਅੰਮ੍ਰਿਤਸਰੀ?
ਆ ਜਿਵੇਂ
ਅੰਬਰਸਰੀ ਦੇ ਕੰਨ ਕੁੰਨ ਜ਼ਿਆਦੇ ਹੁੰਦੇ ਆ, ਜਿਵੇਂ ਕਾਫ ਵੱਡਾ।
ਠੀਕ ਆ।
ਆ ਜਿਵੇਂ ਕੰਨ ਲੰਬੇ ਵਾਲੀ, ਇਹ ਕਿਹੜੀ ਬੀਟਲ ਆ ਇਹ?
ਹਾਂ, ਇਹ ਬੀਟਲਾਂ 'ਚ ਹੀ ਆ ਗਈ।
ਇਹ ਬੀਟਲ ਆ ਗਈ, ਹਾਂ। ਠੀਕ ਆ, ਧੰਨਵਾਦ ਵੀਰੇ ਬਹੁਤ ਬਹੁਤ ਜਾਣਕਾਰੀ ਦੇਣ ਲਈ।